ਨੀਵੇਂ ਰੱਖੋ ਯਾਰ।
ਬਾਈ ਜੀ, ਮੇਰਾ ਨਾਮ ਜਗਦੀਪ ਸਿੰਘ ਆ। ਮੇਰੀ ਗੱਡੀ ਚੱਲਦੀ ਆ ਡੇਲੀ ਸਰਵਿਸ ਤੇ ਰਾਮਾ ਬਠਿੰਡਾ ਕਾਲਾਂਵਾਲੀ, ਠੀਕ ਹੈ। ਇੱਥੋਂ ਅਸੀਂ ਮੰਨ ਲਓ ਸਾਡਾ ਤਾਂ ਢੋਆ ਢਵਾਈ ਦਾ ਕੰਮ ਹੈ। ਇੱਥੇ ਕੋਈ ਨਗ ਲਾ ਗਿਆ, ਉੱਤੇ ਐਡਰੈਸ ਲਿਖਿਆ ਹੁੰਦਾ ਜਾਂ ਆਪਣੇ ਕਾ- ਇੱਥੋਂ ਚੱਕ ਕੇ ਤਾਂ ਅਸੀਂ ਐਡਰੈਸ ਤੇ ਪਹੁੰਚਾਉਣਾ ਕਾਲਾਂਵਾਲੀ ਸਮਾਨ, ਕੋਈ ਕਾਜੂ ਆ ਜੇ, ਬਦਾਮ ਆ ਜੇ, ਕੁਛ ਵੀ ਆ ਜੇ, ਜੋ ਦੁਕਾਨਾਂ ਦਾ ਸਮਾਨ ਹੁੰਦਾ, ਠੀਕ ਹੈ। ਉੱਥੋਂ ਸਾਡੇ ਕੋਲੋਂ ਬੰਦਾ ਨਗ ਰਖਾ ਦਿੰਦਾ। ਅਸੀਂ ਸਾਡੇ ਕੋਲੇ ਟਾਈਮ ਹੀ ਨਹੀਂ ਹੁੰਦਾ ਬਠਿੰਡੇ 'ਚ ਮੰਨ ਲਓ ਕੋਈ ਵੀ ਸਪਲਾਈ ਦੇਣ ਦੀ ਮਾਲ ਦਾ, ਕਿਉਂ ਸਾਡੇ ਕੋਲ ਮਾਲ ਵਾਪਸ ਵੀ ਲੋਡ ਕਰਨਾ ਹੁੰਦਾ, ਜਿਵੇਂ ਦੁਕਾਨਦਾਰਾਂ ਦਾ ਆ ਜਾਂਦਾ, ਠੀਕ ਹੈ। ਉੱਥੋਂ ਇਹ ਕਹਿ ਦਿੰਦੇ ਆ ਵੀ ਤੇਰੇ ਕੋਲ ਫਲਾਣਾ ਬੰਦਾ ਫੋਨ ਕਰੂਗਾ, ਕਿੱਥੇ ਜਾਵੇ ਬਈ? ਅਸੀਂ ਕਹਿੰਦੇ ਬਈ ਸਿਰਕੀ ਬਾਜ਼ਾਰ ਬੈਂਡ ਬਾਜੇ ਗਲੀ 'ਚ ਆਪਣੀ ਦੁਕਾਨ ਆ, ਉੱਥੇ ਆ ਜੇ। ਸਾਨੂੰ ਨਹੀਂ ਪਤਾ ਹੁੰਦਾ ਦੁਕਾਨ ਦੇ ਦਾਰ ਨੇ ਕੀ ਭੇਜਿਆ, ਕੀ ਨਹੀਂ ਭੇਜਿਆ। ਸਾਨੂੰ ਤਾਂ ਇਹ ਵੀ ਕਹਿ ਦਿੰਦੇ ਆ ਵੀ ਸਾਡਾ ਘਰ ਦਾ ਸਮਾਨ ਆ।
ਬਾਈ, ਤੈਨੂੰ ਬੰਦੇ ਦਾ ਪਤਾ ਲੱਗਿਆ, ਬੰਦਾ ਕੌਣ ਸੀ ਜਿਹਨੇ ਸਮਾਨ ਮੰਗਾਏਗਾ?
ਹਾਂਜੀ ਬਾਈ ਜੀ, ਪਤਾ ਜੀ, ਮੈਂ ਬੰਦਾ ਫੜਾਤਾ ਸੀ ਬਾਈ ਜੀ, ਦੱਸਤਾ ਸੀਗਾ। ਮੈਂ ਇੱਥੇ ਖੜਾ ਸੀ ਅੰਦਰ, ਜਦੋਂ ਪਤਾ ਲੱਗਿਆ, ਚੈੱਕ ਕੀਤੀ, ਮੈਨੂੰ ਕਹਿੰਦੇ ਕੀ ਹੈ ਤੇਰੇ ਕੋਲ ਚਾਈਨਾ ਡੋਰ ਆ? ਮੈਂ ਕਿਹਾ ਬਾ- ਮਹਾਰਾਜ, ਮੈਨੂੰ ਨਹੀਂ ਪਤਾ ਕੀ ਆ, ਤੁਸੀਂ ਖੁਦ ਹੀ ਵੇਖ ਲਓ। ਇਹਨਾਂ ਨੇ ਖੁਦ ਗੱਟੇ ਖੋਲ੍ਹੇ ਆ, ਇਹ 'ਚ ਇੱਕ ਡੱਬਾ ਬੰਦ ਨਿਕਲਿਆਗਾ, ਠੀਕ ਹੈ। ਇੱਕ ਗੱਟੇ 'ਚ ਉਹ 'ਤੇ ਗਿਆਰਾਂ ਨਾਲ ਗਿਆਰਾਂ ਗੱਟੇ ਸੀਗੇ, ਗਿਆਰਾਂ ਮੰਨ ਲਓ ਪੀਸ ਸੀਗੇ ਡੋਰ ਦੇ, ਠੀਕ ਹੈ। ਤੇ ਉਹ ਬੰਦਾ ਬੁਲਾਇਆ ਮੈਂ, ਜੋ ਵੀ ਮੈਨੂੰ ਲੱਗਾ ਡੋਰ ਆ ਗਈ, ਡੋਰ ਆ ਬੰਦੇ ਨੇ ਫੋਨ ਕਰ ਲਿਆ। ਮੈਂ ਮੈਂ ਬਾਈ ਜੀ ਕਿੱਥੇ ਆ, ਵੀ ਤੇਰਾ ਸਮਾਨ ਆਇਆ ਸੀ, ਲੈ ਜਾ। ਉਹ ਕਹਿੰਦਾ ਮੈਂ ਆ ਗਿਆ, ਤੇ ਮੇਰੇ ਸਾਹਮਣੇ ਦੁਕਾਨ ਦੇ ਬਾਹਰ ਹੀ ਖੜਾ ਸੀ ਉਹ। ਤੇ ਮੈਂ ਇਹਨਾਂ ਨੂੰ ਕਹਤਾ ਚੋਰੀ ਛੁਪੇ ਮੁਲਾਜ਼ਮਾਂ ਨੂੰ, ਮੈਂ ਕਿਹਾ ਮਹਾਰਾਜ, ਉਹ ਬੰਦਾ ਖੜਿਆ, ਉਸੇ ਕੋਲ ਹੀ ਰਿੰਗ ਜਾਈ ਜਾਂਦੇ ਆ, ਉਹ ਨਾਲ ਮੇਰੀ ਗੱਲ ਹੋਈ ਆ, ਉਹ ਬੰਦਾ ਚੱਕ ਲਓ, ਉਹ ਬੰਦੇ ਨੇ ਮੰਗਾਈ ਆ ਡੋਰ, ਠੀਕ ਹੈ। ਤੇ ਬੰਦਾ ਫੜਾਤਾ, ਇੱਥੇ ਲਿਆਏ। ਉਹ ਤੋਂ ਇਹਨਾਂ ਨੇ ਪੁੱਛਗਿੱਛ ਕੀਤੀ ਆ ਵੀ ਕਿੰਨੇ ਗ- ਕਿੰਨੇ ਨਾ- ਕਿੰਨੇ ਗੱਟੂ ਸੀ, ਕੀ ਆ ਵਿੱਚ ਇਹਦੇ ਡੋਰ ਤੇ ਇਹਦੇ ਡੱਬੇ 'ਚ ਕੀ ਆ। ਉਹਨੇ ਦੱਸਤਾ, ਕਹਿੰਦਾ ਵੀ ਮੇਰੇ ਬਈ ਇੱਕ ਡੱਬੇ 'ਚ ਸੱਠ ਗੁੱਟ ਸੱਠ ਗੁੱਟ ਆਏ ਹੈਗੇ ਤੇ ਮਤਲਬ ਦਸ ਗਿਆਰਾਂ ਇੱਕ ਗੱਟੇ 'ਚ ਆਏ ਆ, ਠੀਕ ਆ। ਆਹ ਆਈਟਮ ਆ। ਤੇ ਉਹ ਤੋਂ ਬਾਅਦ ਥੋੜੇ ਟਾਈਮ ਬਾਅਦ
ਬੰਦਾ ਕਿੱਥੇ ਫਿਰ? ਬੰਦਾ ਕਿੱਥੇ ਆ? ਇੱਕ ਮਿੰਟ, ਬੰਦਾ ਕਿੱਥੇ ਆ?
ਕੋਈ ਸਾਨੂੰ ਇਦਾਂ ਦੀ ਘਟਨਾ ਮਿਲਦੀ ਆ, ਅਸੀਂ ਸਮੇਂ ਸਿਰ ਪਹੁੰਚ ਕੇ, ਸਭ ਤੋਂ ਵੱਡੀ ਗੱਲ ਤਾਂ ਪਹਿਲਾਂ ਸਾਡੇ ਸਾਰੇ ਸ਼ਹਿਰ ਦੇ ਮੀਡੀਆ ਦਾ ਗਾ, ਜਿਹੜਾ ਕਿ ਇਹ ਚੀਜ਼ਾਂ ਨੂੰ ਫੜਾ ਰਿਹਾ, ਕਿਉਂਕਿ ਲੋਕ ਜਾਨ ਦੀ ਪਰਵਾਹ ਨਾ ਕਰਦੇ ਹੋਏ, ਕੀਮਤੀ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ, ਸਿਰਫ ਆਪਦੀ ਬਿਜ਼ਨਸ ਲਈ, ਆਪਦੀ ਪ੍ਰਾਪਰਟੀ ਬਣਾਉਣ ਲਈ, ਆਪਦੇ ਅਹ, ਮਤਲਬ ਕਿ ਆਪਦੇ ਫਾਇਦੇ ਲਈ ਉਹ ਚੀਜ਼ਾਂ ਵੇਚ ਰਹੇ ਨੇ, ਜਿਨ੍ਹਾਂ ਨਾਲ ਸਾਡੀਆਂ ਬਹੁਤ ਕੀਮਤੀ ਜਾਨਾਂ ਜਾ ਚੁੱਕੀਆਂ ਨੇ, ਜਾਂਦੀਆਂ ਵੀ ਨੇ। ਹੁਣ ਜ- ਹੁਣ ਤੋਂ ਪਤੰਗ ਚੜ੍ਹਨੇ ਸ਼ੁਰੂ ਹੋ ਜਾਣੇ ਨੇ। ਇਹ ਨਹੀਂ ਪਤਾ ਵੀ ਕਿੰਨੇ ਕੁ ਬੰਦਿਆਂ ਨੇ ਤੇ ਕਿੰਨੇ ਕੁ ਬੱਚਿਆਂ ਨੇ ਤੇ ਕਿੰਨੇ ਕੁ ਜਾਨਵਰਾਂ ਨੇ ਇਹਨਾਂ ਦੀ ਅਹ, ਜ- ਜਿਹੜੀ ਭੇਟਾ ਚੜ੍ਹਨਾ। ਤੇ ਇਹ ਅਸੀਂ ਰਿਕੁਐਸਟ ਕਰਦੇ ਹਾਂ ਕੋਰਟਾਂ ਨੂੰ ਵੀ, ਵੀ ਸਾਡੇ ਪ੍ਰਸ਼ਾਸਨ ਨੂੰ ਵੀ, ਵੀ ਜਿੱਥੋਂ ਵੀ ਇਹ ਕੀ ਤੁਸੀਂ ਡੋਰ ਫੜੀ ਜਾਂਦੀ ਆ ਅ, ਚਾਈਨਾ ਵਾਲੀ, ਇਹਦੀ ਸਖਤ ਤੋਂ ਸਖਤ ਸਜ਼ਾ ਬ- ਬਣਾ ਕੇ ਕਾਨੂੰਨ ਦੇ ਵਿੱਚ ਪਾਸ ਕਰਕੇ ਇਹਨਾਂ ਨੂੰ ਸਵਾਏ ਇੱਕ ਮੌਤ ਦੇਣੀ ਚਾਹੀਦੀ ਆ, ਕਿਉਂਕਿ ਇਹ ਕਿੰਨੀਆਂ ਕੀਮਤੀ ਜਾਨਾਂ ਲੈ ਚੁੱਕੇ ਨੇ।
ਜਿਵੇਂ ਕਹਿੰਦੇ ਬੱਚੇ ਖਰੀਦਦੇ ਆ ਫੇਰ ਹੀ ਆਉਂਦੀ ਆ, ਮਾਵਾਂ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਹੈ। ਲੱਗਦਾ ਨਹੀਂ ਵੀ ਮਾਵਾਂ ਨੂੰ ਵੀ ਤੁਸੀਂ ਔਰਤ ਤੋਂ ਸਮਝਾਉਣਾ ਚਾਹੀਦਾ ਵੀ ਚਾਈਨਾ ਡੋਰ ਨਹੀਂ ਖਰੀਦਣੀ ਚਾਹੀਦੀ?
ਬਹੁਤ ਬਹੁਤ ਵੱਡਾ ਰੋਲ ਆ ਜੀ ਪੇਰੈਂਟਸ ਦਾ ਵੀ। ਜਦੋਂ ਬੱਚਾ ਘਰੇ ਚੈ ਡੋਰ ਲੈ ਕੇ ਆਉਂਦਾ ਵਾ, ਪੇਰੈਂਟਸ ਨੂੰ ਉਹ ਦੇਖਣੀ ਚਾਹੀਦੀ ਆ ਕਿ ਸਾਡਾ ਬੱਚਾ ਕਿੱਥੋਂ ਲੈ ਕੇ ਆਉਂਦਾ। ਸਾਰੇ ਪੇਰੈਂਟਸਾਂ ਨੂੰ ਮੈਂ ਰਿਕੁਐਸਟ ਕਰਦੀ ਆ, ਦੇਖੋ ਪਤੰਗ ਚੜਾਉਂਦੇ ਆ ਬੱਚੇ, ਪਰ ਉਹਨਾਂ ਨੂੰ ਇਹ ਡੋਰ ਨਾ ਲੈ ਕੇ ਦਿਓ ਵੀ ਕਿਸੇ ਦੀ ਉਹ ਜਾਨ ਲੈ ਲੈਣ। ਪੇਰੈਂਟਸ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਬੱਚੇ ਦੇ ਹੱਥ ਦੇ ਵਿੱਚ ਕਿਹੜੀ ਡੋਰ ਆ।
ਅੱਜ
ਚਾਈਨਾ ਡੋਰ ਫੜੀ ਗਈ ਵੱਡੀ ਮਾਤਰਾ ਦੇ ਉੱਤੇ ਜੀ, ਉਸ ਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਕਰ?
ਹਾਂਜੀ, ਅੱਜ ਸਾਡੇ ਪੀਸੀਆਰ ਦੇ ਕਰਮਚਾਰੀਆਂ ਨੇ ਬਹੁਤ ਸੋਹਣਾ ਕੰਮ ਕੀਤਾ ਹੈ। ਇੱਕ ਗੱਡੀ ਇੰਟਰਸੈਪਟ ਕੀਤੀ ਹੈ ਟਾਟਾ ਪਿਕਅਪ, ਉਹਦੇ ਚੋਂ ਕਰੀਬ ਚੌਂਹਠ ਗੱਟੂ ਅਸੀਂ ਚਾਈਨਾ ਡੋਰ ਦੇ ਫੜੇ ਹੈ ਤੇ ਰੈਲੇਵੈਂਟ ਸੈਕਸ਼ਨਸ ਤੇ ਐਫ ਆਈ ਆਰ ਦਿੱਤੀ ਜਾ ਰਹੀ ਹੈ ਉਹਨਾਂ ਦੀ।
ਕਿੰਨੇ ਸਰ ਕਿੱਥੋਂ ਆਏ ਸੀ ਜੀ?
ਹਜੇ ਤੱਕ ਇੱਕੀ ਬੰਦਾ ਮੁੱਢਲੀ ਤਫਤੀਸ਼ ਪਤਾ ਲੱਗਿਆ, ਇੱਕੋ ਬੰਦਾ ਅਰੈਸਟ ਕੀਤਾ ਤੇ ਉਹਦੀ ਪੁੱਛਗਿੱਛ ਹਜੇ ਕਰਨੀ ਹੈ। ਡਿਟੇਲ ਪੁੱਛਗਿੱਛ ਮੈਂ ਵੀ ਕਰੂੰਗਾ, ਐਸਐਚਓ ਸਾਹਿਬ ਵੀ ਕਰਨਗੇ। ਜੋ ਵੀ ਉਹਦੇ ਨਤੀਜੇ ਨਿਕਲਦੇ ਤੁਹਾਨੂੰ ਦੱਸੇ ਜਾਣਗੇ।
ਕੋਰੀਅਰ ਦੇ ਆੜ ਦੇ ਵਿੱਚ ਜੀ ਬਹੁਤ ਅ, ਸਾਰੇ ਹੈਗੇ ਆ ਬੰਦੇ ਜਿਹੜੇ ਕਰਦੇ ਆ। ਕੋਰੀਅਰ ਚੈੱਕ ਕੀਤੇ ਜਾਣ, ਜੇ ਪੁਲਿਸ ਚੈੱਕ ਕਰੇ ਹੋਰ ਵੀ ਕੁਝ ਮਿਲ ਸਕਦਾ ਇਹਨਾਂ ਕੋਲ?
ਜਿ- ਜਿੰਨਾ ਸਾਡੇ ਅਧਿਕਾਰ ਖੇਤਰ ਚ ਆਉਂਦਾ ਜੀ, ਉਹ ਹਰ ਪੋਸੀਬਲ ਕੋਸ਼ਿਸ਼ ਕੀਤੀ ਹੈ, ਕੀਤੀ ਜਾਊਗੀ ਤੇ ਕੀਤੀ ਜਾ ਰਹੀ ਹੈ।
ਜਿਸ ਤਰ੍ਹਾਂ ਲੋਕਾਂ ਨੇ ਉੱਥੇ ਮੰਗ ਕੀਤੀ ਹੈ ਕਿ ਕੋਰੀਅਰ ਦੀ ਆੜ 'ਚ ਲੈ ਕੇ ਜਾਂਦੇ ਆ, ਵੱਖ-ਵੱਖ ਸ਼ਹਿਰਾਂ 'ਚ ਵੀ ਡਿਲੀਵਰੀ ਕਰਦੇ ਆ, ਚੈਕਿੰਗ ਦੀ ਵੀ ਮੰਗ ਕੀਤੀ ਹੈ ਪੁਲਿਸ ਤੋਂ ਵੀ, ਲੱਗਦਾ ਕਿ
ਹੂੰ। ਮੈਂ ਤੁਹਾਨੂੰ ਉਹੀ ਕਿਹਾ ਵੀ ਜੋ ਸਾਡੇ ਅਧਿਕਾਰ ਖੇਤਰ ਚ ਆਉਂਦਾ ਹੈ, ਲੋਕਾਂ ਦੀ ਪ੍ਰਾਈਵੇਸੀ ਨੂੰ ਧਿਆਨ ਚ ਰੱਖਦੇ ਹੋਏ ਉਹ ਸਾਰਾ ਕੁਝ ਕੀਤਾ ਜਾਊਗਾ।
ਫਿਲਹਾਲ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ?
ਹੁਣ ਉਹਦੇ ਤੇ।